ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਅਸੀਂ ਫਿਰ ਤੋਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਘੈਂਟ ਜਿਹੀ ਵੀਡੀਓ ਲੈ ਕੇ। ਪਹਿਲਾਂ ਇਹ ਵੀਡੀਓ ਦੇਖੋ, ਫਿਰ ਆਪਾਂ ਇਹਦੇ ਫਨੀ ਜਿਹੇ ਕਮੈਂਟ ਪੜ੍ਹਾਂਗੇ। ਪਰ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ। ਆਹ ਦੇਖੋ ਮਹਾਰਾਜਾ ਟਟਿਆਲੇ ਵਾਲਾ। ਇਹਦੇ ਅੰਦਰ ਤਾਂ ਸਾਲਾ ਕਿਸੇ ਦਾ ਸੰਦ ਟੁੱਟ ਗਿਆ ਲੱਗਦਾ। ਪਲੋਸਣੇ ਟੱਟੇ ਦੇ ਫੀਲਿੰਗਾਂ ਮਹਾਰਾਜਿਆਂ ਵਾਲੀਆਂ।
ਘੁੰਮਣ ਕਮਾਉਣ ਨੂੰ ਤਾਂ ਥਾਰ ਰੱਖੀ ਆ। ਭਾਜੀ, ਰਿਪੀਟ ਲਾਈ ਜੋ ਥੋੜ੍ਹੀ ਜਿਹੀ।
ਬਿਹਾਰੀ ਦੇ ਵੀਰਜ ਨਾਲ ਪੈਦਾ ਹੋਈ ਸੁਨੰਦਾ ਸ਼ਰਮਾ।
ਆ ਘੁੰਮਣ ਕਮਾਉਣ ਨੂੰ ਤਾਂ ਥਾਰ ਰੱਖੀ ਆ, ਉਹ ਬੁਲਟ ਤਾਂ ਰੱਖਿਆ, ਪਟਾਕੇ ਪਾਉਣ ਨੂੰ।
ਕਿਸੇ ਨੇ ਤੇਰੇ ਵੀ ਪਟਾਕੇ ਪਵਾ ਦੇਣੇ ਆ ਬੀਬਾ।
ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ। ਇਹਨੇ
ਕਬੱਡੀ ਖਿਡਾਰੀ ਬੋਲਟ ਕੋਲ ਨਾ ਫਸ ਜਾਈਂ ਕਿਤੇ, ਤੇਰੇ ਅਜਿਹੇ ਪਟਾਕੇ ਪਵਾਊ, ਉਹ ਦੀ ਜਗ੍ਹਾ ਆ ਹੀ ਨਿਕਲੂ।
ਵੀਰੇ ਨੀਂਦ ਨਹੀਂ ਆਉਂਦੀ, ਰੱਖਾਂ ਰੋਟੀ ਵੰਡ ਕੇ ਤੇ ਵੈਰੀ ਰੱਖਾਂ ਚੰਡ ਕੇ, ਬੜੇ ਸਾਨੂੰ ਨਿੰਦਦੇ ਤੇ ਬੜੇ
ਨਾਸਾ ਵਾਲੇ ਨਾਸਾਂ ਭੰਨਣ ਨੂੰ ਫਿਰਦੇ ਨੇ ਇਹਦੀਆਂ।
ਸਾਨੂੰ ਭੰਡਦੇ। ਯਾਰ ਮੇਰੇ ਸੰਦ ਦੇ, ਜ਼ਬਾਨ ਸਾਂਭੇ ਯਾਰੀਆਂ ਤੇ ਵੈਰੀ ਥੱਲੇ ਦੰਦ ਦੇ। ਨੀ ਜਮਾ ਆਉਂਦੇ, ਨਹੀਂ ਆਉਂਦੇ।
ਬਾਈ ਲੁਕ ਜਾ ਕਿਤੇ, ਤੈਨੂੰ ਸਰਕਾਰਾਂ ਨੇ ਮਰਵਾ ਦੇਣਾ ਜਾਂ ਫਿਰ ਕਿਸੇ ਬਾਹਰਲੇ ਦੇਸ਼ ਵਾਲਿਆਂ ਨੇ ਚੱਕ ਕੇ ਲੈ ਜਾਣਾ।
ਨੀਂਦ ਨਹੀਂ ਆਉਂਦੀ, ਰੱਖਾਂ ਰੋਟੀ ਵੰਡ ਕੇ ਤੇ ਵੈਰੀ ਰੱਖਾਂ ਚੰਡ ਕੇ, ਬੜੇ ਸਾਨੂੰ ਨਿੰਦਦੇ ਤੇ ਬੜੇ ਸਾਨੂੰ ਭੰਡਦੇ। ਯਾਰ ਮੇਰੇ ਸੰਦ ਦੇ, ਜ਼ਬਾਨ ਸਾਂਭੇ ਯਾਰੀਆਂ ਤੇ ਵੈਰੀ ਥੱਲੇ ਦੰਦ ਦੇ। ਨੀ ਜਮਾ ਆਉਂਦੇ।
ਇਸ ਤੋਂ ਚੰਗਾ ਇਹ ਮੋਮਬੱਤੀ ਆਪਣੀ ਬੁੰਡ 'ਚ ਲੈ ਲੈਂਦਾ ਤਾਂ ਸਾਰਾ ਸਰੀਰ ਹੀ ਗਰਮ ਹੋ ਜਾਣਾ ਸੀ।
ਪੰਜਾਂ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ੇ ਦਾ ਕਿੱਥੋਂ ਆ ਗਿਆ, ਕਿੱਥੋਂ ਆ ਗਿਆ?
ਬੱਸ, ਕਾਰ, ਟਰੱਕ ਸਭ ਕੁਝ ਠੀਕ ਸੀ, ਪਰ ਇਹ ਟੈਂਪੂ ਕਿੱਥੋਂ ਆ ਗਿਆ, ਕਿੱਥੋਂ ਆ ਗਿਆ?
ਪੰਜਾਂ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ੇ ਦਾ ਕਿੱਥੋਂ ਆ ਗਿਆ, ਕਿੱਥੋਂ ਆ ਗਿਆ, ਕਿੱਥੋਂ ਆ ਗਿਆ?
ਚਿੱਤੜ ਤਾਂ ਦੇਖ ਸਾਲੇ ਨੇ ਗੋਪੀ ਵਾਂਗੂ ਕਿਵੇਂ ਚੱਕੇ ਆ।
ਪੰਜਾਂ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ੇ ਦਾ ਕਿੱਥੋਂ ਆ ਗਿਆ, ਕਿੱਥੋਂ ਆ ਗਿਆ, ਕਿੱਥੋਂ ਆ ਗਿਆ?
ਕੋਟਾ ਹੀ ਰਹੀਂ, ਦੱਸਦੇ ਆ ਤੈਨੂੰ ਕਿੱਥੋਂ ਆਇਆ।
ਸੂਰਜ ਦੇਵਤਾ ਆ, ਇਹਦੀ ਮਾਂ ਨੇ ਵੀ ਆਂਡਾ ਦਿੱਤਾ ਸੀ।
ਉਹ ਆਂਡਾ ਤੂੰ ਹੀ ਸੀ, ਕਾਲੇ ਰੰਗ ਦਾ ਗੰਦਾ ਆਂਡਾ।
ਹੁਣ ਸੁਣ ਲਓ ਗ੍ਰੰਥਾਂ ਦੀ ਜੋ ਵਿਚਾਰਧਾਰਾ ਆ।
ਇਹ ਕਿਹੜੇ ਗ੍ਰੰਥ 'ਚ ਲਿਖਿਆ?
ਕਿਹੜੇ ਗ੍ਰੰਥ ਵਿੱਚ ਲਿਖਿਆ?
ਇਹਦੇ ਪਿਓ ਦੇ ਗ੍ਰੰਥ ਵਿੱਚ ਲਿਖਿਆ।
ਸੂਰਜ ਦੇਵਤਾ ਆ, ਇਹਦੀ ਮਾਂ ਨੇ ਵੀ ਆਂਡਾ ਦਿੱਤਾ ਸੀ। ਹੁਣ ਸੁਣ ਲਓ।
ਤਾਂ ਹੀ ਸਾਲੀ ਇੰਨੀ ਗਰਮੀ ਆ ਇੰਡੀਆ 'ਚ। ਚੁੰਮੇ ਵਾਲੀ ਭਾਬੀ ਦਾ ਜਵਾਈ ਲੱਗਦਾ। ਬਾਈ ਦੇ ਮੂਲੀ ਫਸੀ ਲੱਗਦੀ ਆ। ਇਹ ਤਾਂ ਐਂ ਲੱਗਦਾ ਜਿਵੇਂ ਬਾਈ ਅਮਰਜੀਤ ਨੂੰ ਟੱਟੀਆਂ ਲੱਗੀਆਂ ਹੁੰਦੀਆਂ। ਚਾਚਾ ਜੀ ਲੱਗਦਾ ਯੂਰੀਆ ਖਿਲਾਰਦੇ ਖਿਲਾਰਦੇ ਸਿੱਧਾ ਪਿੱਪਲ ਵਾਲੇ ਮੇਲੇ ਤੇ ਖਾੜਾ ਲਾਉਣ ਆ ਗਏ।
ਇੱਕ ਕੁੜੀ ਕਬੂਤਰ ਵਰਗੀ, ਰਾਤਾਂ ਦੀ ਮਹਿਕ ਗਲਾਰ ਗਈ।
ਆਵਾਜ਼ ਤਾਂ ਇਦਾਂ ਕੱਢਦਾ ਜਿਵੇਂ ਬੁੰਡ 'ਚ ਗਰਮ ਗਰਮ ਕਿਸੇ ਨੇ ਚਿਮਟਾ ਧੱਕ ਦਿੱਤਾ ਹੋਵੇ।
ਇੱਕ ਕੁੜੀ ਕਬੂਤਰ ਵਰਗੀ, ਰਾਤਾਂ ਦੀ ਮਹਿਕ ਗਲਾਰ ਗਈ।
ਸੁੱਕੀ ਮਾਰ ਗਿਆ ਲੱਗਦਾ ਕੋਈ ਇਹਦੀ।
ਇੱਕ ਕੁੜੀ ਕਬੂਤਰ ਵਰਗੀ, ਰਾਤਾਂ ਦੀ ਮਹਿਕ ਗਲਾਰ ਗਈ।
ਇਹਨੂੰ ਬਵਾਸੀਰ ਦਾ ਝਟਕਾ ਲੱਗਿਆ ਲੱਗਦਾ, ਜਾਂ ਫਿਰ ਕਿਸੇ ਨੇ ਇਹਦੇ ਪਿੱਛੇ ਆਪਣਾ ਕੁੱਲਾ ਫਸਾ ਦਿੱਤਾ ਹੋਣਾ।
ਸਮਝੀ ਨਾ ਐਵੇਂ ਕਮਜ਼ੋਰ ਹੁੰਨੇ ਆ ਨੀ ਅਸੀਂ ਪੀਤੀ ਖਾਦੀ, ਪੀਤੀ ਖਾਦੀ ਵਿੱਚ ਕੁਝ ਹੋਰ ਹੁੰਨੇ ਆ ਨੀ ਅਸੀਂ ਪੀਤੀ ਖਾਦੀ।
100 ਘੂਸੇ ਮਰੇ ਹੋਣੇ ਆ ਤਾਂ ਜਾ ਕੇ ਇਹ ਘੂਸਾ ਜੰਮਿਆ ਹੋਣਾ।
ਸਮਝੀ ਨਾ ਐਵੇਂ ਕਮਜ਼ੋਰ ਹੁੰਨੇ ਆ ਨੀ ਅਸੀਂ ਪੀਤੀ ਖਾਦੀ, ਪੀਤੀ ਖਾਦੀ ਵਿੱਚ ਕੁਝ ਹੋਰ ਹੁੰਨੇ ਆ ਨੀ ਅਸੀਂ ਪੀਤੀ ਖਾਦੀ।
ਪੀਤੀ ਖਾਦੀ ਜੇ ਬੁੰਡ ਵੀ ਦੇਣ ਲੱਗ ਜਾਂਦਾ।
ਸਮਝੀ ਨਾ ਐਵੇਂ ਕਮਜ਼ੋਰ ਹੁੰਨੇ ਆ ਨੀ ਅਸੀਂ ਪੀਤੀ ਖਾਦੀ, ਪੀਤੀ ਖਾਦੀ ਵਿੱਚ ਕੁਝ ਹੋਰ ਹੁੰਨੇ ਆ ਨੀ ਅਸੀਂ ਪੀਤੀ ਖਾਦੀ।
ਖਾ ਪੀ ਕੇ ਕਿਹੜਾ ਖਲੀ ਬਣ ਜਾਂਦਾ ਹੋਏਗਾ, ਰੂੜੀ ਤੇ ਡਿੱਗਿਆ ਹੋਇਆ ਹੀ ਮਿਲਦਾ ਹੋਏਗਾ।
ਸਾਰਾ ਦਿਨ ਲਾਉਂਦੇ ਤੇਰੇ ਪਿੱਛੇ ਗੇੜੀਆਂ, ਨੀ ਕਰਦੇ ਨਾ ਕੰਮ ਕਾਰ, ਘਰਦਿਆਂ ਨੇ ਕੱਢ
ਆਹ ਦੇਖੋ ਜੀਭ ਵਾਲੀ ਗੋਲੀ ਦਾ ਕਮਾਲ।
ਦਿੱਤਾ ਕੱਲ ਕੁੜੀਏ, ਨੀ ਕਾਰੋਬਾਰ ਤੇਰਾ ਯਾਰ। ਘਰਦਿਆਂ ਨੇ ਕੱਢ ਦਿੱਤਾ ਕੱਲ ਸੋਹਣੀਏ, ਨੀ ਕਾਰੋਬਾਰ ਤੇਰਾ ਯਾਰ।
ਤੇਰੇ ਵਰਗੇ ਡੂਮਣੇ ਨੂੰ ਤਾਂ ਮੰਗਲ ਗ੍ਰਹਿ ਤੇ ਭੇਜਣਾ ਚਾਹੀਦਾ ਸੀ।
ਕੱਲ ਕੁੜੀਏ, ਨੀ ਕਾਰੋਬਾਰ ਤੇਰਾ ਯਾਰ। ਘਰਦਿਆਂ ਨੇ ਕੱਢ ਦਿੱਤਾ ਕੱਲ ਸੋਹਣੀਏ, ਨੀ ਕਾਰੋਬਾਰ ਤੇਰਾ ਯਾਰ।
ਮੇਰਿਆ ਸਾਲਿਆ, ਕੂਲ ਲਿਪ ਤਾਂ ਕੱਢ ਦੇ ਬੁੱਲ੍ਹਾਂ ਚੋਂ।